ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਤੁਹਾਡੇ ਵਿਵਹਾਰ ਦਾ, ਤੁਹਾਡੇ ਤੁਹਾਡੇ ਗੱਲਬਾਤ ਦੇ ਤਰੀਕੇ ਦਾ ਪਤਾ ਚੱਲ ਜਾਂਦਾ ਏ ਕਿ ਤੁਸੀਂ ਕਿਸ ਤਰ੍ਹਾਂ ਦੇ ਪਰਿਵਾਰ ਚੋਂ। ਵੈਸੇ ਹਾਂ, ਬਿਲਕੁਲ ਸਹੀ ਗੱਲ ਹੈ। ਹਾਂਜੀ, ਇਹ ਗੱਲ ਨਹੀਂ ਹੈ ਕਿ ਤੁਸੀਂ ਇੱਜ਼ਤ ਕਰਦੇ ਹੋ, ਇੱਜ਼ਤ ਮਾਣ ਕਰਦੇ ਹੋ, ਹਰ ਕਿਸੇ ਨਾਲ ਬੜੀ ਰਿਸਪੈਕਟ ਨਾਲ ਗੱਲ ਕਰਦੇ ਹੋ। ਹਰ ਕਿਸੇ ਨਾਲ ਆਪਣੇ ਤੋਂ ਵੱਡਿਆਂ ਦੀ ਇੱਜ਼ਤ ਕਰਨੀ ਚਾਹੀਦੀ ਹੈ, ਸਭ ਨੂੰ ਪਤਾ ਹੈ। ਦੂਜੀ ਗੱਲ ਸਭ ਤੋਂ ਵਧੀਆ ਇਹ ਆ ਕਿ ਜਦੋਂ ਤੁਸੀਂ ਕਿਸੇ ਕਿਸੇ ਨਾਲ ਬੜੇ ਸਲੀਕੇ ਨਾਲ ਗੱਲ ਕਰਦੇ ਪਏ ਹੋ ਤਾਂ ਰਿਸ਼ਤੇ ਦਾ ਪਤਾ ਚੱਲ ਹੀ ਜਾਂਦਾ ਹੈ ਕਿ ਰਿਸ਼ਤਾ ਕਲੋਜ਼ਲੀ ਹੈ ਜਾਂ ਇੰਪ੍ਰੈਸ਼ਨ ਵਾਲਾ ਹੈ ਜਾਂ ਅਫਸਰ ਵਾਲਾ ਹੈ। ਪਰ ਅਸਲ ਦੇ ਵਿੱਚ ਅਸਲ ਦੇ ਵਿੱਚ ਪਤਾ ਉੱਥੋਂ ਲੱਗਦਾ ਹੈ ਜਿੱਥੇ ਕਿਸੇ ਦੀ ਅਹਿਮੀਅਤ ਵੀ ਨਾ ਹੋਵੇ, ਜਿੱਥੇ ਕਿਤੇ ਇਹ ਵੀ ਨਾ ਹੋਵੇ ਕਿ ਕੋਈ ਕੁਛ ਕੀ ਲੱਗਦਾ ਵੀ ਨਹੀਂ, ਫਿਰ ਵੀ ਗੱਲਬਾਤ 'ਤੇ ਰਿਸਪੈਕਟ ਕੀਤੀ ਜਾ ਰਹੀ ਹੈ। ਖਾਸ ਤੌਰ 'ਤੇ ਤੁਹਾਡੇ ਨਾਲ ਕੰਮ ਕਰਨ ਵਾਲੇ, ਤੁਹਾਡੇ ਤੋਂ ਨੀਚੇ ਕੰਮ ਕਰਨ ਵਾਲੇ, ਤੁਹਾਡੇ ਘਰ 'ਚ ਕੰਮ ਕਰਨ ਵਾਲੇ, ਜਾਂ ਤੁਹਾਡੇ ਘਰ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ, ਜਿੱਦਾਂ ਮੰਨ ਲਓ ਕੋਈ ਵਰਕਰ ਹੈ ਜਾਂ ਕੋਈ ਆ ਰਿਹਾ ਜਾਂ ਕੋਈ ਕੰਮ ਕਰ ਰਿਹਾ, ਤਾਂ ਉਹ ਉਹ ਮਤਲਬ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਜਿੱਦਾਂ ਮੰਨ ਲਓ ਕਿ ਮੰਨ ਲਓ ਤੁਹਾਡੀ ਬੁਟੀਕ ਹੈ, ਹੈ ਨਾ, ਜਦੋਂ ਉਹਦੇ ਵਿੱਚ ਚਾਰ ਜਾਣੇ ਲੱਗੇ ਆ ਤਾਂ ਕਿਸ ਤਰੀਕੇ ਨਾਲ ਤੁਸੀਂ ਉਹਨਾਂ ਨੂੰ ਹੈਂਡਲ ਕਰਦੇ ਹੋ। ਮੈਂ ਤੁਹਾਨੂੰ ਇੱਕ ਵਾਰ ਇੱਕ ਬੜੀ ਵਧੀਆ ਐਗਜ਼ਾਮਪਲ ਦਿੱਤੀ ਸੀ ਕਿ ਪਿਆਰ ਨਾਲ ਆਪਣੇ ਤੋਂ ਆਪ, ਇਹ ਨਹੀਂ ਕਿ ਆਪਣੇ ਮੰਨ ਲਓ ਕਿ ਹੁਣ ਤੁਸੀਂ ਕਿਤੇ ਗਏ ਹੋ ਤਾਂ ਤੁਸੀਂ ਬੜੀ ਰਿਸਪੈਕਟ ਨਾਲ ਗੱਲ ਕਰ ਰਹੇ ਹੋ ਕਿਉਂਕਿ ਤੁਹਾਨੂੰ ਪਤਾ ਹੈ ਅਗਲੇ ਤੋਂ ਆਪਣਾ ਕੰਮ ਲੈਣਾ। ਮਤਲਬ ਮਤਲਬ ਤੋਂ ਬਿਨਾਂ ਮਤਲਬ ਤੋਂ ਬਿਨਾਂ ਜਦੋਂ ਤੁਸੀਂ ਕਿਸੇ ਨੂੰ ਰਿਸਪੈਕਟ ਦਿੰਦੇ ਹੋ ਤਾਂ ਤੁਹਾਡੀ ਸ਼ਖਸੀਅਤ, ਤੁਹਾਡੇ ਅੰਦਰ ਦੀ ਸੋਚ ਉੱਭਰ ਕੇ ਸਾਹਮਣੇ ਆ ਜਾਂਦੀ ਹੈ। ਮਤਲਬ ਪਤਾ ਲੱਗਦਾ ਏ ਕਿ ਕਿਸ ਜਗ੍ਹਾ 'ਤੇ ਅਸੀਂ ਸਟੈਂਡ ਕਰਦੇ ਹਾਂ, ਕੀ ਸਾਡੀ ਆਪਣੀ ਅਹਿਮੀਅਤ ਹੈ ਦੂਸਰੇ ਦੇ ਵਿਵਹਾਰ ਤੋਂ, ਮਤਲਬ ਤੁਹਾਡਾ ਦੂਸਰਿਆਂ ਦੇ ਪ੍ਰਤੀ ਵਿਵਹਾਰ ਤੋਂ। ਤਾਂ ਇਸ ਕਰਕੇ ਠੀਕ ਹੈ, ਓਕੇ ਆ, ਸਭ ਨਾਲ ਬੜੇ ਪਿਆਰ ਨਾਲ ਗੱਲ ਕਰਨੀ ਚਾਹੀਦੀ ਹੈ, ਪਰ ਜਿਹਨੂੰ ਕਦੇ ਨਹੀਂ ਮਿਲੇ, ਜਿਹਦੇ ਨਾਲ ਤੁਹਾਡਾ ਸਿਰਫ ਛੋਟੀ ਮੋਟੀ ਗੱਲ ਦੀ ਵਾਰਤਾ ਹੋਣੀ ਹੈ, ਜਾਂ ਜੋ ਤੁਹਾਡੇ ਨਾਲ ਕਾਫੀ ਦੇਰ ਤੋਂ ਜੁੜੇ ਹੋਏ ਆ, ਤੁਹਾਡੇ ਘਰ ਦੀ ਸਫਾਈ, ਤੁਹਾਡੇ ਜਿੱਥੇ ਜਿੱਥੇ ਪੈਰ ਪੈਂਦੇ ਆ ਉੱਥੇ ਉਹ ਪੋਚੇ ਲਾਉਂਦੇ ਆ, ਝਾੜੂ ਪੋਚੇ ਲਾਉਂਦੇ ਆ, ਜਾਂ ਤੁਹਾਡੇ ਘਰ 'ਚ ਰਸੋਈ 'ਚ ਖਾਣਾ ਬਣਾਉਂਦੇ ਆ, ਦੇਖੋ ਤੁਹਾਡਾ ਪੇਟ ਪਾਲਦੇ ਆ, ਤਾਂ ਇਨਡਾਇਰੈਕਟ ਵੇ ਨਾਲ ਭਾਵੇਂ ਤੁਸੀਂ ਉਹਨਾਂ ਨੂੰ ਜੁੜੇ ਹੋਏ ਹੋ, ਉਹਨਾਂ ਨੂੰ ਪੈਸੇ ਵਗੈਰਾ ਦਿੰਦੇ ਹੋ, ਉਹਨਾਂ ਨੂੰ ਤਨਖਾਹ ਦਿੰਦੇ ਹੋ, ਪਰ ਗੱਲ ਫਿਰ ਉੱਥੇ ਹੀ ਮੁੱਕਦੀ ਹੈ ਕਿ ਵਿਵਹਾਰ ਬਹੁਤ ਮਾਇਨੇ ਰੱਖਦਾ ਹੈ ਕਿ ਤੁਸੀਂ ਕਿਸ ਨੂੰ ਕਿਸ ਨਜ਼ਰੀਏ ਨਾਲ ਦੇਖ ਕੇ ਉਸਨੂੰ ਕਿੰਨੀ ਇੱਜ਼ਤ ਦੇ ਰਹੇ। ਇਹ ਸੱਚਾਈ ਆ। ਠੀਕ ਹੈ ਕਿ ਆਪਾਂ ਆਪਾਂ ਇੱਕ ਫੈਮਿਲੀ ਦੀ ਤਰ੍ਹਾਂ ਵਾਂ, ਪਰ ਫੈਮਿਲੀ ਦੇ ਵਿੱਚ ਜੋ ਤੁਹਾਡੇ ਨਾਲ ਜੁੜੇ ਆ ਉਹ ਵੀ ਤਾਂ ਅਸਲ ਦੇ ਵਿੱਚ ਸਾਡੀ ਫੈਮਿਲੀ ਦਾ ਇੱਕ ਹਿੱਸਾ ਹੀ ਨੇ, ਭਾਵੇਂ ਕਿ ਭਾਵੇਂ ਕਿ ਉਹਨਾਂ ਦਾ ਕੁਛ ਹੋਰ ਨਜ਼ਰੀਆ, ਪਰ ਸੱਚ ਜਾਣੋ ਜੇ ਉਹ ਤੁਹਾਡੇ ਘਰ ਕੰਮ ਕਰਦੇ ਆ, ਤੁਹਾਡੇ ਕਿਸੇ ਜਗ੍ਹਾ 'ਤੇ ਕੰਮ ਕਰਦੇ ਆ, ਜੇ ਉਹ ਤੁਹਾਡੀ ਕਰਮ ਦਾ ਕੁਛ ਹਿੱਸਾ ਲੈ ਰਹੇ ਆ, ਆਪਣਾ ਕਰਮ ਕਰ ਰਹੇ ਆ, ਤਾਂ ਕੁਦਰਤ ਨੇ ਉਹ ਵੀ ਤੁਹਾਡੇ ਨਾਲ ਜੋੜੇ ਹੈ।
ਕਈ ਵਾਰੀ ਕੀ ਹੁੰਦਾ ਕਿ ਅਗਲੇ ਨੂੰ ਮੰਨ ਲਓ ਕੋਈ ਜ਼ਰੂਰਤ ਪੈ ਗਈ, ਆਪਾਂ ਆਮ ਦੇਖਦੇ ਹਾਂ ਕਿਸੇ ਨੂੰ ਕੋਈ ਜ਼ਰੂਰਤ ਪਈ ਆ ਅਤੇ ਅਸੀਂ ਨਹੀਂ ਅਸੀਂ ਨਹੀਂ ਦੇ ਸਕਦੇ। ਹੁਣ ਦੇਖੋ, ਕੰਮ ਉਹ ਤੁਹਾਡੇ ਕਰ ਰਹੇ ਆ ਅਤੇ ਅਸੀਂ ਕਿਉਂ ਨਹੀਂ ਦੇ ਸਕਦੇ? ਕਿਉਂਕਿ ਕੰਮ ਜੇ ਉਹ ਤੁਹਾਡੇ ਕਰ ਰਹੇ ਆ ਤਾਂ ਜ਼ਰੂਰਤਾਂ ਵੀ ਸਾਡਾ ਹੀ ਫਰਜ਼ ਬਣ ਜਾਂਦਾ ਪੂਰੀਆਂ ਕਰਨੀਆਂ। ਹਾਂ, ਉਹ ਠੀਕ ਹੈ ਕਿ ਕਈ ਵਾਰੀ ਬਹੁਤ ਵਾਰੀ ਲੋਕ ਯੂਜ਼ ਵੀ ਕਰਦੇ ਆ। ਸਿੱਕੇ ਦੇ ਹਮੇਸ਼ਾ ਦੋ ਪਾਸੇ ਹੁੰਦੇ ਆ। ਇਹ ਨਹੀਂ ਕਿ ਮੈਂ ਕਹਿ ਤਾ ਕਿ ਇੱਕ ਹੀ ਪਾਸਾ, ਜੋ ਮੈਂ ਬੋਲਿਆ ਇੱਕੋ ਹੀ ਹੈ। ਕਈ ਵਾਰੀ ਹਾਲਾਤ, ਸਿਚੁਏਸ਼ਨ ਜਾਂ ਗੱਲਬਾਤ ਜਾਂ ਅਗਲਾ ਹੀ ਕੋਈ ਇੱਦਾਂ ਦੇ ਆਪਾਂ ਨੂੰ ਕੰਮ ਕਰਨ ਵਾਲੇ ਮਿਲ ਜਾਂਦੇ ਆ ਕਿ ਪੈਸਾ ਲਿਆ, ਜਦੋਂ ਹਜੇ ਮਤਲਬ ਤੁਸੀਂ ਪਹਿਲਾਂ ਐਡਵਾਂਸ ਦੇ ਦਿੱਤਾ ਅਤੇ ਮੁੜ ਕੇ ਅਗਲੇ ਦਿਨ ਅਗਲੇ ਨੇ ਸਤਿ ਸ੍ਰੀ ਅਕਾਲ ਬੁਲਾਤੀ। ਇੱਦਾਂ ਦੇ ਵੀ ਬਹੁਤੇ ਲੋਕ ਦੇਖੇ ਆ ਆਪਾਂ ਕਿ ਅਗਲਾ ਵੀ ਯੂਜ਼ ਕਰਦਾ ਹੈ ਅਤੇ ਕਈ ਵਾਰੀ ਅਗਲਾ ਜੋ ਮਰਜ਼ੀ ਕਰੇ, ਯੂਜ਼ ਕਰੇ। ਇਹ ਚੀਜ਼ ਤੋਂ ਉਹੀ ਕਹਿੰਦੀ ਆ ਨਾ ਮੈਂ ਹਮੇਸ਼ਾ ਕਿ ਅਗਰ ਕੋਈ ਤੁਹਾਨੂੰ ਸੱਚਾਈ ਪਤਾ ਲੱਗਦੀ ਹੈ, ਉਸ ਤੋਂ ਬਾਅਦ ਵੀ ਅਗਲੇ ਨੂੰ ਮੌਕਾ ਦੇਣਾ ਸਭ ਤੋਂ ਵੱਡੀ ਬੇਵਕੂਫੀ। ਜਦੋਂ ਤੁਹਾਨੂੰ ਕਿਸੇ ਚੀਜ਼ ਦੀ ਕਲੈਰਿਟੀ ਹੋ ਜਾਂਦੀ ਆ ਤਾਂ ਕਹਿੰਦੇ ਆ ਸਿਆਣੇ ਕਿ ਦੂਜਾ ਮੌਕਾ ਦੇਣਾ ਚਾਹੀਦਾ। ਮੇਰੇ ਹਿਸਾਬ ਨਾਲ ਤਾਂ ਬਿਲਕੁਲ ਨਹੀਂ ਦੇਣਾ ਚਾਹੀਦਾ। ਜਦੋਂ ਤੁਹਾਨੂੰ ਲੱਗੇ ਕਿ ਤੁਹਾਨੂੰ ਜਾਣ ਬੁੱਝ ਕੇ ਬੇਵਕੂਫ ਬਣਾਇਆ ਗਿਆ ਹੈ, ਤਾਂ ਜੇ ਤੁਸੀਂ ਦੁਬਾਰਾ ਬੇਵਕੂਫ ਬਣਨਾ ਚਾਹੁੰਦੇ ਹੋ ਤਾਂ ਬੇਸ਼ੱਕ ਮੌਕਾ ਦੇਣਾ ਚਾਹੀਦਾ। ਪਰ ਜਿੱਥੇ ਤੁਹਾਨੂੰ ਲੱਗੇ ਕਿ ਅਣਜਾਣੇ 'ਚ ਕੋਈ ਚੀਜ਼ ਹੋ ਗਈ, ਸਭ ਤੋਂ ਪਹਿਲਾਂ, ਸਭ ਤੋਂ ਜ਼ਿਆਦਾ, ਸਭ ਤੋਂ ਵਧੀਆ ਤੁਹਾਡੀ ਇੰਟਿਊਸ਼ਨ ਅੱਛੀ ਹੈ, ਤੁਹਾਡਾ ਦਿਮਾਗ ਅਤੇ ਮਨ ਨੂੰ ਬੈਲੈਂਸ ਕਰਕੇ ਸੋਚੋ ਕਿਉਂ। ਜਦੋਂ ਤੁਸੀਂ ਇਹ ਸੋਚ ਲਿਆ ਨਾ ਕਿਉਂ, ਫਿਰ ਉਹ ਕਿਉਂ ਜੋ ਹੈ ਨਾ ਉਹ ਤੁਹਾਨੂੰ ਕਾਫੀ ਜ਼ਿਆਦਾ ਅੱਛੀ ਡੂੰਘੀ ਜਾਣਕਾਰੀ ਦੇ ਜਾਏਗੀ। ਉਹੀ ਗੱਲ, ਕਿਉਂ 'ਚ ਤਰਕ ਜੁੜਿਆ ਹੁੰਦਾ, ਕਿਉਂ 'ਚ ਤੁਸੀਂ ਜੁੜੇ ਹੁੰਦੇ ਹੋ, ਕਿਉਂ 'ਚ ਤੁਹਾਡਾ ਮਨ ਅਤੇ ਦਿਮਾਗ ਵਰਕ ਕਰ ਰਿਹਾ ਹੁੰਦਾ, ਹਾਂ ਬਾਈ ਕਿਉਂ, ਅਤੇ ਫਿਰ ਉਹ ਕਿਉਂ ਦਾ ਜਵਾਬ ਜਿਸ ਤਰ੍ਹਾਂ ਦਾ ਤੁਹਾਨੂੰ ਮਿਲੇਗਾ, ਉਸ ਤਰ੍ਹਾਂ ਦੇ ਫੈਸਲੇ ਆਪਣੀ ਜ਼ਿੰਦਗੀ ਦੇ ਦੂਜਿਆਂ ਨਾਲ ਕਰਨੇ ਬਣਦੇ ਆ। ਚਲੋ ਆਪਾਂ ਗੱਲ ਕਰਦੇ ਹਾਂ ਬਾਈ ਮਈ ਵੀਹ ਸੌ ਪੱਚੀ, ਦਿਨ ਅੱਜ ਵੀਰਵਾਰ ਦਾ, ਕ੍ਰਿਸ਼ਨ ਪੱਖ ਚੱਲ ਰਿਹਾ ਜੇਠ ਮਹੀਨੇ ਦਾ, ਦਸਵੀਂ ਤਿਥੀ ਹੈ ਹਨੇਰ ਪੱਖ ਦੀ ਅਤੇ ਦਸਵੀਂ ਤਿਥੀ ਦਾ ਪੱਖ ਕੱਲ੍ਹ ਸਵੇਰ ਤੱਕ ਰਹੇਗਾ। ਪੂਰਬ ਭਾਦਰਾਪਦ ਨਕਸ਼ਤਰ ਸ਼ਾਮ ਨੂੰ ਪੰਜ ਵੱਜ ਕੇ ਅੜਤਾਲੀ ਮਿੰਟ ਤੱਕ ਰਹੇਗਾ ਅਤੇ ਵਿਸ਼ ਕੁੰਭ ਯੋਗ ਰਹੇਗਾ ਅੱਜ ਦੇ ਦਿਨ। ਅੱਜ ਬਾਈ ਤਰੀਕ ਨੂੰ ਜੋ ਕੁੰਭ ਰਾਸ਼ੀ 'ਚ ਚੰਦਰਮਾ ਚੱਲ ਰਹੇ ਸੀ ਰਾਹੂ ਨਾਲ ਜੁਤੀ ਬਣਾ ਕੇ, ਉਹ ਮੀਨ ਰਾਸ਼ੀ 'ਚ ਜਾਣਗੇ ਬਾਰਾਂ ਵੱਜ ਕੇ ਅੱਠ ਮਿੰਟ ਤੋਂ, ਯਾਨੀ ਦੁਪਹਿਰ ਤੱਕ ਚੰਦਰਮਾ ਰਹੇਗਾ ਸ਼ਨੀ ਦੇ ਘਰ ਰਾਹੂ ਨਾਲ ਜੁਤੀ ਬਣਾ ਕੇ, ਤੇ ਉਸ ਤੋਂ ਬਾਅਦ ਚਲਾ ਜਾਏਗਾ ਕਿੱਥੇ? ਮੀਨ ਰਾਸ਼ੀ ਵਿੱਚ, ਉਹ ਵੀ ਸ਼ੁੱਕਰ ਤੇ ਸ਼ਨੀ ਨਾਲ ਜੁਤੀ ਬਣਾ ਕੇ, ਠੀਕ ਹੈ, ਬਣਾ ਲਵੇਗਾ, ਯਾਨੀ ਤਿੰਨ ਗ੍ਰਹਿ ਚੱਲ ਪੈਣਗੇ। ਕੀ ਪ੍ਰਭਾਵ ਪਵੇਗਾ ਇਸ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਜੋ ਚੰਦਰਮਾ ਹੈ ਉਹ ਗੁਰੂ ਗੁਰੂ ਦੇ ਨਕਸ਼ਤਰ 'ਚ, ਪੂਰਬ ਭਾਦਰਾਪਦ ਨਕਸ਼ਤਰ ਗੁਰੂ ਦਾ ਹੀ ਹੈ, ਤੇ ਗੁਰੂ ਦਾ ਨਕਸ਼ਤਰ ਵੀ ਮੈਂ ਤੁਹਾਨੂੰ ਦੱਸਦਾ ਕਦੋਂ ਤੱਕ ਚੱਲਣਾ ਹੈ, ਤਕਰੀਬਨ ਸ਼ਾਮ ਨੂੰ ਪੰਜ ਵੱਜ ਕੇ ਸੰਤਾਲੀ ਮਿੰਟ ਤੱਕ। ਕੱਲ੍ਹ ਰਾਹੂ ਦਾ ਨਕਸ਼ਤਰ ਸੀ, ਅੱਜ ਗੁਰੂ ਦਾ ਨਕਸ਼ਤਰ ਸਭ ਚੱਲ ਰਿਹਾ, ਤਾਂ ਇਸ ਕਰਕੇ ਕਿਸਮਤ ਦਾ ਸਾਥ ਤੇ ਮਿਲਣ ਵਾਲਾ, ਮਾਨਸਿਕ ਤੌਰ ਤੇ ਥੋੜ੍ਹੀ ਕਲਪਾਹਟ ਬਣਨ ਵਾਲੀ ਹੈ, ਪਰ ਫਿਰ ਵੀ ਰਿਲੈਕਸ ਹੀ ਰਹੇਗੀ। ਕਿਸਮਤ ਤੇ ਭਰੋਸਾ, ਇਮੋਸ਼ਨਲ ਰਹੋਗੇ। ਕੁਛ ਨਾ ਕੁਛ ਇੱਦਾਂ ਦੀ ਬੇਵਕੂਫੀ ਤੁਹਾਡੇ ਦੁਆਰਾ ਕੀਤੀ ਜਾ ਸਕਦੀ ਹੈ, ਕੋਈ ਗੱਲ ਇੱਦਾਂ ਦੀ ਤੁਹਾਡੀ ਜ਼ੁਬਾਨ ਚੋਂ ਨਿਕਲ ਸਕਦੀ ਹੈ ਜੋ ਦੂਜੇ ਨੂੰ ਕਲਪਾਉਣ ਲਈ ਜਾਂ ਪਰੇਸ਼ਾਨੀ ਦੇ ਸਕਦੀ ਹੈ, ਤਾਂ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਸੋਚ ਸਮਝ ਕੇ ਬੋਲਣਾ ਅੱਜ ਤੁਸੀਂ। ਅਤੇ ਦੂਜੀ ਗੱਲ, ਹਰੀ ਇਲਾਇਚੀ ਦਾ ਸੇਵਨ ਕਰ ਲੈਣਾ, ਲਗਨ 'ਚ ਬੈਠਾ ਬੁੱਧ ਸ਼ੁਭ ਫਲ ਦੇ ਜਾਂਦਾ। ਜੈਮਿਨੀ ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲੇ, ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਦਾ ਨਕਸ਼ਤਰ ਮਿੱਤਰ ਨਹੀਂ ਹੈ। ਕਦੇ ਲੱਤਾਂ 'ਚ ਦਰਦ, ਕਦੇ ਸਰੀਰ 'ਚ ਦਰਦ, ਕਦੇ ਸਿਰ 'ਚ ਦਰਦ, ਠੀਕ ਹੈ, ਇੱਦਾਂ ਦੀ ਪਰੇਸ਼ਾਨੀ ਥੋੜ੍ਹੀ ਤੁਹਾਨੂੰ ਹੋਣ ਵਾਲੀ ਹੈ। ਖਾਸ ਤੌਰ 'ਤੇ ਸਵੈਲਿੰਗ ਨੂੰ ਲੈ ਕੇ ਪੈਰਾਂ 'ਚ ਸੋਜਾ ਆ ਰਿਹਾ, ਗਿੱਟਿਆਂ 'ਚ ਸੋਜਾ ਆ ਰਿਹਾ, ਤੁਹਾਨੂੰ ਥੋੜ੍ਹੀ ਕਲਪਾਹਟ ਇਸ ਦੀ ਵਜ੍ਹਾ ਨਾਲ ਹੋ ਰਹੀ ਹੈ। ਤਾਂ ਉਹਦੇ ਲਈ ਬ੍ਰਹਿਸਪਤ ਜੋ ਕਿ ਤੁਹਾਡੇ ਦੂਸਰੇ ਸਥਾਨ 'ਚ ਚੱਲ ਰਿਹਾ, ਸੌਰੀ ਸੂਰਜ ਲਗਨ 'ਚ ਚੱਲ ਰਿਹਾ, ਤਾਂ ਸੂਰਜ ਲਗਨ 'ਚ ਸ਼ੁਭ ਫਲ ਦਵੇ, ਤਾਂ ਇਸ ਦੇ ਲਈ ਤੁਸੀਂ ਇੱਕ ਤਾਂ ਧੁੱਪ 'ਚ ਸਿਰ ਢੱਕ ਕੇ ਰੱਖੋ ਤੇ ਦੂਜਾ ਕੋਸ਼ਿਸ਼ ਕਰਨੀ ਹੈ ਗੁੜ ਦਾ ਸੇਵਨ ਨਹੀਂ ਕਰਨਾ ਤੇ ਤੀਜਾ ਗੁਰੂ ਦਾ ਨਕਸ਼ਤਰ ਹੈ, ਪੰਛੀਆਂ ਨੂੰ ਪੀਲੀ ਦਾਲ ਪਾ ਸਕਦੇ ਹੋ। ਜੈਮਿਨੀ ਯਾਨੀ ਮਿਥੁਨ ਰਾਸ਼ੀ, ਮਿਥੁਨ ਰਾਸ਼ੀ ਦੇ ਲਈ ਜੋ ਸਿਤਾਰੇ ਚੱਲਦੇ ਪਏ ਆ ਗ੍ਰਹਿਾਂ ਮੁਤਾਬਕ ਗੁਰੂ ਲਗਨ 'ਚ ਹੈ ਔਰ ਗੁਰੂ ਦਾ ਹੀ ਨਕਸ਼ਤਰ ਹੈ, ਤਾਂ ਵਧੀਆ ਧਾਰਮਿਕ ਸੋਚ ਰਹੇਗੀ, ਧਾਰਮਿਕ ਪ੍ਰਵਿਰਤੀ ਰਹੇਗੀ, ਕੰਮਕਾਰ ਦੀ ਜੋ ਰੂਟੀਨ ਹੈ ਬਿਲਕੁਲ ਤੁਹਾਡੀ ਠੀਕ ਠਾਕ ਚੱਲੇਗੀ। ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਹੇ ਹੋ ਤਾਂ ਆਪਣੇ ਇਸ਼ਟ ਨੂੰ ਪੀਲੇ ਫੁੱਲ ਚੜਾ ਸਕਦੇ ਹੋ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਦਾ ਨਕਸ਼ਤਰ ਮਿੱਤਰ, ਕਿਸਮਤ ਦਾ ਸਾਥ ਮਿਲੇਗਾ। ਵਿਦੇਸ਼ ਜਾਣ ਲਈ ਸਿਤਾਰੇ ਚੰਗੇ ਆ। ਵਿਦੇਸ਼ ਲਈ ਅਗਰ ਕੋਈ ਕੋਸ਼ਿਸ਼ ਕਰ ਰਹੇ ਹੋ ਫਿਰ ਵੀ ਤੁਹਾਨੂੰ ਉਹਦਾ ਵੀ ਕਹਿ ਸਕਦੇ ਹਾਂ ਪੋਜ਼ੀਟਿਵ ਰਿਜ਼ਲਟ ਮਿਲੇਗਾ, ਪਰ ਪੀਲਾ ਰੰਗ ਦਾ ਰੁਮਾਲ ਰੱਖ ਸਕਦੇ ਹੋ ਅੱਜ ਤੁਸੀਂ ਕੋਲ, ਪੀਲਾ ਰੰਗ ਪਹਿਨ ਵੀ ਸਕਦੇ ਹੋ। ਲੀਓ ਯਾਨੀ ਸਿੰਘ ਰਾਸ਼ੀ ਵਾਲਿਆਂ ਦੇ ਸਿਤਾਰੇ ਜੋ ਚੱਲਦੇ ਪਏ ਆ, ਥੋੜ੍ਹਾ ਵਾਹਨ ਦਾ ਧਿਆਨ ਰੱਖੋ, ਮਾਤਾ ਦੀ ਲੱਤਾਂ ਗੋਡਿਆਂ ਵਿੱਚ ਦਰਦ ਵੀ ਰਹੇਗਾ, ਪਰ ਨਾਲ ਹੀ ਸਿੰਘ ਰਾਸ਼ੀ ਵਾਲੇ ਕਾਫੀ ਅੱਜ ਵੀ ਇਮੋਸ਼ਨਲ ਹੀ ਰਹਿਣਗੇ ਦੁਪਹਿਰ ਤੱਕ। ਉਸ ਤੋਂ ਬਾਅਦ ਬ੍ਰਹਿਸਪਤ ਦਾ ਨਕਸ਼ਤਰ ਚੱਲੇਗਾ। ਪਿਤਾ ਨਾਲ ਤੇ ਬਜ਼ੁਰਗਾਂ ਨਾਲ ਬਹਿਸਬਾਜ਼ੀ ਕਰਨ ਤੋਂ ਬਚਣਾ ਚਾਹੀਦਾ, ਸਟਾਰ ਐਵੇਂ ਹੀ ਖਰਾਬ ਹੋ ਜਾਣਗੇ। ਐਨਰਜੀ ਬਥੇਰੀ ਆ, ਰਸਤੇ ਬਥੇਰੇ ਮਿਲ ਰਹੇ ਆ, ਜਿਹੜੀ ਮੰਜ਼ਿਲ ਮਿਲਣੀ ਹੈ ਉਹ ਬੜੀ ਸੋਚ ਸਮਝ ਕੇ ਤੇ ਬੜੇ ਸੰਭਲ ਕੇ ਚੱਲਣ ਤੇ ਹੀ ਮਿਲ ਜਾਏਗੀ। ਵਰਗੋ ਯਾਨੀ ਕੰਨਿਆ ਰਾਸ਼ੀ ਦੀ ਗੱਲ ਕਰੀਏ ਤਾਂ ਅੱਜ ਦਾ ਨਕਸ਼ਤਰ ਬ੍ਰਹਿਸਪਤ ਠੀਕ ਠਾਕ ਜਾਣ ਵਾਲਾ ਹੈ, ਨਾ ਬਹੁਤਾ ਵਧੀਆ ਤੇ ਨਾ ਹੀ ਕੋਈ ਨੁਕਸਾਨ ਕਰਨ ਵਾਲਾ ਹੈ। ਲਗਜ਼ਰੀ ਚੀਜ਼ਾਂ ਦਾ ਸੁੱਖ ਮਿਲੇਗਾ, ਭੱਜ ਨੱਠ ਬਣੀ ਰਵੇਗੀ, ਪਲੈਨਿੰਗ ਕੀਤੀ ਹੋਈ ਸਕਸੈਸ ਹੋ ਜਾਏਗੀ, ਪਰ ਮਾਤਾ ਦੀ ਸਿਹਤ ਨੂੰ ਲੈ ਕੇ ਥੋੜ੍ਹੀ ਪਰੇਸ਼ਾਨੀ ਕੱਲ੍ਹ ਵੀ ਸੀ ਤੇ ਅੱਜ ਵੀ ਰਹਿ ਸਕਦੀ ਆ। ਰੁਕਿਆ ਹੋਇਆ ਪੈਸਾ ਲੈਣ ਲਈ ਦੁਪਹਿਰ ਤੋਂ ਬਾਅਦ ਕੋਸ਼ਿਸ਼ ਕਰ ਸਕਦੇ ਹੋ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਤੁਲਾ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਦਾ ਨਕਸ਼ਤਰ ਜੋ ਹੈ ਉਹ ਮਿੱਤਰ ਨਾ ਹੋਣ ਕਰਕੇ ਐਲੀਗੇਸ਼ਨ ਤੋਹਮਤ ਤੋਂ ਬਚਣਾ ਚਾਹੀਦਾ ਹੈ। ਕੁਝ ਦੋਸਤਾਂ ਮਿੱਤਰਾਂ ਨੂੰ ਆਪਣੇ ਦਿੱਤੇ ਭੇਤ ਤੁਹਾਨੂੰ ਹੀ ਨੁਕਸਾਨ ਕਰਾ ਦੇਣਗੇ, ਠੀਕ, ਤਾਂ ਇਸ ਕਰਕੇ ਬਿਲਕੁਲ ਵੀ ਆਪਣੇ ਭੇਤ ਕਿਸੇ ਨੂੰ ਨਾ ਦਿਓ ਤੇ ਕੰਮਕਾਰ ਕਰਦੇ ਸਮੇਂ ਕੰਮ ਹੋ ਕੰਮ ਹੋਣ ਤੋਂ ਪਹਿਲਾਂ ਭੇਤ ਤਾਂ ਦੇਣਾ ਹੀ ਨਹੀਂ ਹੈ। ਦੂਸਰਾ ਦੂਸਰਾ ਕੰਮ ਅਗਰ ਕੋਈ ਹੱਥ 'ਚ ਲੈਣਾ ਤਾਂ ਜਿੰਨੀ ਦੇਰ ਤੱਕ ਦੂਜਾ ਕੰਮ ਮਿਲ ਨਹੀਂ ਜਾਂਦਾ ਉਨੀ ਦੇਰ ਤੱਕ ਪਹਿਲਾ ਕੰਮ ਛੱਡਣਾ ਬੇਵਕੂਫੀ ਹੋਏਗੀ। ਤਾਂ ਇਸ ਕਰਕੇ ਦੋ ਕੰਮ ਜੋ ਵੀ ਕਰ ਰਹੇ ਹੋ, ਪੈਂਡਿੰਗ ਕੰਮ ਜੋ ਪਏ ਆ ਉਹਨਾਂ ਨੂੰ ਸਹੀ ਤਰੀਕੇ ਨਾਲ ਨਿਬੇੜ ਲਓ। ਦੇਖੋ ਹਜੇ ਸੂਰਜ ਅੱਠਵੇਂ ਸਥਾਨ ਵਿੱਚ ਹੈ, ਜਿਸ ਕਰਕੇ ਸਰਕਾਰੀ ਰੌਲਾ ਵੀ ਕੋਈ ਪੈ ਸਕਦਾ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਦੀ ਗੱਲ ਕਰੀਏ ਤਾਂ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਨੇ ਜੀ, ਗ੍ਰਹਿ ਦੇ ਮੁਤਾਬਕ ਬਹੁਤ ਜ਼ਿਆਦਾ ਗੁੱਸਾ, ਇਰੀਟੇਸ਼ਨ ਰਹੇਗੀ, ਪਰ ਬ੍ਰਹਿਸਪਤ ਦਾ ਨਕਸ਼ਤਰ ਅੱਜ ਮਿੱਤਰ ਹੀ ਹੈ। ਆਪਣੇ ਆਪ ਨੂੰ ਬਲੈਸਡ ਜਿਹਾ ਮੰਨੋਗੇ ਤੁਸੀਂ, ਪੜ੍ਹਾਈ 'ਚ ਮਨ ਲੱਗੇਗਾ ਪੂਰਾ, ਕੇਸਰ ਮੱਥੇ ਤੇ ਜ਼ਰੂਰ ਲਗਾ ਲੈਣਾ, ਬ੍ਰਹਿਸਪਤ ਸ਼ੁਭ ਫਲ ਦੇਵੇਗਾ। ਤੇ ਦੂਸਰਾ ਬ੍ਰਹਿਸਪਤ ਵੈਸੇ ਵੀ ਤੁਹਾਡੇ ਅੱਠਵੇਂ ਸਥਾਨ 'ਚ ਚੱਲ ਰਿਹਾ, ਤੁਹਾਡੀ ਲਈ ਗਿਆਨ ਪ੍ਰਾਪਤੀ ਲਈ, ਕਿਸੇ ਟੈਸਟ ਲਈ, ਕਿਸੇ ਪੜ੍ਹਾਈ ਲਈ ਸਮਾਂ ਬਿਲਕੁਲ ਬਿਹਤਰ ਹੈ। ਨੀਲਾ ਰੰਗ ਨਹੀਂ ਪਾਉਣਾ।
ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਨੂੰ ਮਿਲੇਗੀ ਰਿਲੈਕਸ, ਕਿਉਂਕਿ ਬ੍ਰਹਿਸਪਤ ਦਾ ਨਕਸ਼ਤਰ ਥੋੜੀ ਕਲਪਾਹਟ ਹੋਣ ਤੋਂ ਬਾਅਦ ਕੰਮਾਂ ਕਾਰਾਂ ਦਾ ਰਫ਼ਤਾਰ ਤੇਜ਼ ਕਰਵਾ ਦੇਵੇਗਾ। ਨਾਲ ਹੀ ਬ੍ਰਹਿਸਪਤ ਤੁਹਾਡੇ ਜੋ ਹੈ ਛੇਵੇਂ ਸਥਾਨ 'ਚ ਚੱਲ ਰਿਹਾ ਹੈ ਤੇ ਚੰਦਰ ਰਾਹੂ ਦਾ ਯੋਗ ਦੂਸਰੇ ਸਥਾਨ ਵਿੱਚ ਹੈ ਤੇ ਦੂਸਰੇ ਸਥਾਨ ਵਿੱਚ ਚੰਦਰਮਾ ਸ਼ੁਭ ਫਲ ਹੀ ਕਰਦਾ ਹੈ ਤੇ ਇਸ ਤੋਂ ਦੁਪਹਿਰ ਤੋਂ ਬਾਅਦ ਉਸਨੇ ਤੀਸਰੇ ਸਥਾਨ 'ਚ ਚਲੇ ਜਾਣਾ ਹੈ। ਕੋਈ ਪੁਰਾਣੇ ਦੋਸਤ ਮਿੱਤਰ ਮਿਲ ਸਕਦੇ, ਉਹਨਾਂ ਨਾਲ ਬੈਠ ਕੇ ਕਿਤੇ ਜਾਣਾ ਆਉਣਾ ਪੈ ਸਕਦਾ, ਯਾਨੀ ਮਨ ਖੁਸ਼ ਰਹੇਗਾ, ਚੰਗਾ। ਬਸ ਦੁੱਧ ਮੱਥੇ ਤੇ ਜ਼ਰੂਰ ਲਾ ਲੈਣਾ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੀ ਸਿਹਤ ਹੋ ਜਾਏਗੀ ਹੁਣ ਠੀਕ, ਰੁਕਿਆ ਹੋਇਆ ਮਿਲ ਜਾਏਗਾ ਪੈਸਾ। ਪਰੇਸ਼ਾਨੀ ਪਰਿਵਾਰਿਕ ਤੌਰ ਤੇ ਛੋਟੀ ਮੋਟੀ ਨੋਕ ਝੋਕ ਜਿਹੜੀ ਹੋਈ ਸੀ, ਉਹਦਾ ਵੀ ਹੱਲ ਸ਼ਾਂਤੀ ਨਾਲ ਤੁਹਾਨੂੰ ਮਿਲਣਾ ਸ਼ੁਰੂ ਹੋ ਜਾਏਗਾ। ਨਾਲ ਹੀ ਕਿਉਂਕਿ ਰਾਹੂ ਲਗਨ 'ਚ ਚੱਲਦਾ ਪਿਆ, ਤਾਂ ਪਿਤਾ ਦੀ ਸਲਾਹ ਨਾਲ, ਬਜ਼ੁਰਗਾਂ ਦੀ ਸਲਾਹ ਨਾਲ ਚੱਲਣਾ ਵਧੀਆ। ਪੈਸੇ ਲਈ, ਧਨ ਲਈ, ਬਿਜ਼ਨਸ ਲਈ, ਕਾਰੋਬਾਰ ਲਈ ਉੱਚ ਦਾ ਸ਼ੁੱਕਰ ਦੂਸਰੇ ਸਥਾਨ ਵਿੱਚ ਸ਼ੁਭ ਫਲ ਦਵੇ ਤਾਂ ਗਾਂ ਨੂੰ ਰੋਟੀ ਜ਼ਰੂਰ ਪਾਓ। ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਨੂੰ ਦੁਪਹਿਰ ਤੋਂ ਬਾਅਦ ਮਿਲੇਗੀ ਰਿਲੈਕਸ, ਲਗਨ ਚ ਆ ਜਾਏਗਾ ਚੰਦਰਮਾ, ਪਰ ਸ਼ਨੀ ਚੰਦਰ ਦਾ ਯੋਗ ਬਣੇਗਾ। ਨਜ਼ਰਾਂ ਤੋਂ ਤੇ ਬਚਣਾ ਹੀ ਹੈ, ਨਾਲ ਜਿੱਦੀ ਬਣ ਕੇ ਕੋਈ ਕੰਮ ਨਹੀਂ ਕਰਨਾ। ਬ੍ਰਹਿਸਪਤ ਦਾ ਨਕਸ਼ਤਰ ਅੱਜ ਮਿੱਤਰ ਹੈ, ਬਿਲਕੁਲ ਪੈਂਡਿੰਗ ਕੰਮਾਂ ਨੂੰ ਨਿਬੇੜੋ। ਆਪਣੇ ਪਰਿਵਾਰ ਵਿੱਚ ਭਾਈ ਭੈਣ ਨਾਲ ਸੰਬੰਧ ਸੁਧਾਰਨ ਲਈ ਯਤਨ ਕਰੋ ਤੇ ਕੋਈ ਵੀ ਕਲੇਸ਼, ਛੋਟੀ ਮੋਟੀ ਨੋਕ ਝੋਕ ਭਾਵੇਂ ਪ੍ਰੇਮ ਸੰਬੰਧਾਂ 'ਚ ਹੋਈ ਹੈ, ਭਾਵੇਂ ਕਿਸੇ ਨਾਲ ਵੀ ਹੋਈ ਹੈ, ਉਸ ਨੂੰ ਬੈਠ ਕੇ ਨਿਬੇੜ ਲੈਣਾ ਚੰਗੀ ਗੱਲ ਹੈ। ਠੀਕ ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਕਿੱਦਾਂ ਗ੍ਰਹਿਾਂ ਨੂੰ ਸਹੀ ਕਰ ਸਕਦੇ ਹਾਂ, ਵਧੀਆ ਕਰ ਸਕਦੇ ਹਾਂ, ਜਿਸ ਅਨੁਸਾਰ ਵਧੀਆ ਫਲ ਮਿਲੇ। ਕਿਸੇ ਨੇ ਪੁੱਛਿਆ ਸੀ ਕਿ ਪਸ਼ੂਆਂ ਦੀ ਦਿਸ਼ਾ ਕਿਹੜੀ ਹੁੰਦੀ ਹੈ। ਪਸ਼ੂ ਆਪਣੇ ਪਿੰਡਾਂ ਦੇ ਵਿੱਚ ਕਾਫੀ ਲੋਕਾਂ ਨੇ ਪਸ਼ੂ ਘਰ 'ਚ ਰੱਖੇ ਹੁੰਦੇ ਆ, ਰੱਖਣੇ ਵੀ ਚਾਹੀਦੇ ਆ। ਸ਼ਹਿਰਾਂ 'ਚ ਵੀ ਰੱਖ ਸਕਦੇ ਆ ਆਪਾਂ, ਐਡੀ ਕੋਈ ਗੱਲ ਨਹੀਂ ਹੈ। ਕੋਈ ਜਗ੍ਹਾ ਤੇ ਕੋਈ ਤੁਹਾਡਾ ਮੰਨ ਲਓ ਕਿ ਕਿਤੇ ਪਲਾਟ ਖਾਲੀ ਪਿਆ ਏ ਤਾਂ ਵਾਧੂ ਪਿਆ ਐਵੇਂ ਹੀ, ਉੱਥੇ ਕੁਛ ਨਹੀਂ ਹੈ, ਤਾਂ ਉੱਥੇ ਤੁਸੀਂ ਸ਼ੈੱਡ ਪਾ ਕੇ ਇੱਕ ਛੋਟੀ ਜਿਹੀ ਤੇ ਆਪਣਾ ਦੇਖੋ ਜਿਹੜਾ ਜਿੱਦਾਂ ਜੋ ਵੀ ਤੁਸੀਂ ਵਰਤੋਂ ਕਰਦੇ ਆ, ਜਿੰਨੀਆਂ ਆਪਣੀਆਂ ਘਰੇਲੂ ਹੋ ਸਕਣ ਉਨੀਆਂ ਹੀ ਜ਼ਿਆਦਾ ਵਧੀਆ ਨੇ। ਤਾਂ ਚਲੋ ਦਿਸ਼ਾ ਦੱਸਦੀ ਹਾਂ ਮੈਂ ਤੁਹਾਨੂੰ। ਹਮੇਸ਼ਾ ਘਰ ਦੇ ਵਿੱਚ ਅਗਰ ਤੁਸੀਂ ਪਸ਼ੂ ਰੱਖਿਆ ਤਾਂ ਉਹ ਹਮੇਸ਼ਾ ਪੱਛਮ ਦਿਸ਼ਾ 'ਚ ਰੱਖਣੇ ਚਾਹੀਦੇ ਆ, ਉੱਤਰ ਦਿਸ਼ਾ 'ਚ ਕਦੇ ਵੀ ਪਸ਼ੂ ਵਗੈਰਾ ਨਹੀਂ ਬੰਨਣੇ ਚਾਹੀਦੇ। ਜਾਨਵਰ ਦਾ ਕਾਰਕ ਸ਼ਨੀ ਮੰਨਿਆ ਜਾਂਦਾ ਹੈ, ਠੀਕ ਹੈ। ਦੁੱਧ ਵਾਲੇ ਜਾਨਵਰ ਦਾ ਕਾਰਕ ਸ਼ਨੀ ਚੰਦਰ ਹੋ ਗਿਆ ਤੇ ਇਸੇ ਤਰ੍ਹਾਂ ਨਾਲ ਹਰ ਗ੍ਰਹਿ ਨਾਲ ਜਿਵੇਂ ਜਿਵੇਂ ਗਊਆਂ ਨੇ ਉਹਨਾਂ ਨੂੰ ਸ਼ੁੱਕਰ ਤੇ ਬੁੱਧ ਦੀ ਯੁਤੀ ਮੰਨੀ ਜਾਂਦੀ ਹੈ, ਜੋ ਮੱਝ ਆ ਉਹ ਸ਼ਨੀ ਦੀ ਕਾਰਕ ਮੰਨੀ ਜਾਂਦੀ ਹੈ, ਹੈ ਨਾ। ਤਾਂ ਇਸੇ ਤਰ੍ਹਾਂ ਨਾਲ ਸ਼ਨੀ ਦੀ ਦਿਸ਼ਾ ਵਿੱਚ ਹੀ ਅਗਰ ਯਾਨੀ ਵੈਸਟ ਦਿਸ਼ਾ 'ਚ, ਪੱਛਮ ਦਿਸ਼ਾ 'ਚ ਅਗਰ ਤੁਸੀਂ ਪਸ਼ੂਆਂ ਦਾ ਕੋਈ ਬੰਨਣ ਦਾ, ਰੱਖਣ ਦਾ ਕਰਦੇ ਹੋ ਤਾਂ ਬੜਾ ਵਧੀਆ ਤੁਹਾਨੂੰ ਫਾਇਦਾ ਵੀ ਰਹੇਗਾ ਤੇ ਨੁਕਸਾਨ ਵੀ ਘੱਟ ਹੋਏਗਾ। ਠੀਕ ਹੈ ਜੀ। ਤੇ ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।